किसी ने गोली मार दी कि मैं मर जाऊंगा, मैं मर जाऊंगा, मैं मरने वाला हूँ, बस यही बोल रहे थे।
सवा चार बजे ने बात करी का मैं किसी ने गोली मार दी पापा। करा मैं लोकेशन भेज रहा, लोकेशन भेज दी मेरे पास सर। फिर का सर फिर फोन नहीं उठा सर, फिर तो।
ਤੜਕੇ ਤੜਕੇ ਘਰਵਾਲੀ ਨੂੰ ਫੋਨ ਕਰਕੇ ਕਹਿੰਦਾ ਮੈਨੂੰ ਗੋਲੀ ਲੱਗੀ ਹੈ, ਹੁਣ ਮੈਂ ਮਰ ਜਾਵਾਂਗਾ। ਇਹ ਕਿਸੇ ਫਿਲਮ ਦਾ ਸੀਨ ਨਹੀਂ ਹੈ, ਸਗੋਂ ਇੱਕ ਅਸਲੀ ਘਟਨਾ ਜੋ ਕਿ ਅੱਜ ਹੀ ਤੜਕਸਾਰ ਪੰਜਾਬ ਦੇ ਸਮਰਾਲਾ 'ਚ ਵਾਪਰੀ ਹੈ, ਤੁਹਾਨੂੰ ਉਹ ਦੱਸ ਰਿਹਾ, ਜਿੱਥੇ ਪਤਨੀ ਨੂੰ ਫੋਨ ਕਰਕੇ ਪਤੀ ਨੇ ਦੱਸਿਆ ਕਿ ਉਸ ਨੂੰ ਕੋਈ ਗੋਲੀ ਮਾਰ ਕੇ ਉਸ ਦੀ ਗੱਡੀ ਖੋਹ ਕੇ ਲੈ ਗਿਆ, ਕਿਉਂਕਿ ਇਹ ਇੱਕ ਐਸਾ ਵਿਅਕਤੀ ਸੀ ਜੋ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਪਿਛਲੇ ਤਿੰਨ ਤੋਂ ਚਾਰ ਮਹੀਨਿਆਂ ਤੋਂ ਦਿਨ ਰਾਤ ਮਿਹਨਤ ਕਰ ਰਿਹਾ ਸੀ। ਉਹ ਦਿਨ ਵੇਲੇ ਵੀ ਟੈਕਸੀ ਚਲਾਉਂਦਾ ਤੇ ਰਾਤ ਦੇ ਵੇਲੇ ਵੀ, ਤਾਂ ਕਿ ਪਰਿਵਾਰ ਦੇ ਲਈ ਕੁਝ ਪੈਸੇ ਜੁਟਾ ਪਾਏ, ਆਪਣੀ ਫੈਮਿਲੀ ਨੂੰ ਇੱਕ ਚੰਗਾ ਭਵਿੱਖ ਦੇ ਪਾਏ। ਰਵੀ ਕੁਮਾਰ ਇਸ ਬੰਦੇ ਦਾ ਨਾਮ ਸੀ, ਜੋ ਕਿ ਚੰਡੀਗੜ੍ਹ ਦਾ ਰਹਿਣ ਵਾਲਾ ਤੇ ਉੱਥੋਂ ਚੰਡੀਗੜ੍ਹ ਤੋਂ ਕੁਝ ਸਵਾਰੀਆਂ ਮਿਲੀਆਂ ਜਿਨ੍ਹਾਂ ਨੇ ਲੁਧਿਆਣੇ ਜਾਣਾ ਸੀ। ਪਰਿਵਾਰ ਨੂੰ ਰਾਤ ਨੂੰ ਫੋਨ ਕੀਤਾ ਕਿ ਮੈਨੂੰ ਸਵਾਰੀ ਮਿਲ ਚੁੱਕੀ ਹੈ, ਮੇਰੀ ਹੁਣ ਫਿਕਰ ਨਾ ਕਰਿਓ, ਮੈਂ ਸਵੇਰੇ ਘਰ ਵਾਪਸ ਆ ਜਾਵਾਂਗਾ। ਤਾਂ ਐਸੇ ਦੇ ਵਿੱਚ ਕਹਿ ਕੇ ਨਿਕਲ ਗਿਆ ਉੱਥੋਂ। ਪਰਿਵਾਰ ਵੀ ਚਲੋ ਨਿਸ਼ਚਿਤ ਹੋ ਗਿਆ ਕਿ ਸਭ ਠੀਕ ਹੈ, ਉਹਨੇ ਦੱਸ ਦਿੱਤਾ, ਇਨਫੋਰਮ ਕਰ ਦਿੱਤਾ ਹੈ। ਪਰ ਇਸ ਤੋਂ ਬਾਅਦ ਸਵੇਰ ਵੇਲੇ ਉਸ ਫੋਨ ਦੇ ਬਾਰੇ ਤਾਂ ਪਰਿਵਾਰ ਸੋਚ ਵੀ ਨਹੀਂ ਸੀ ਸਕਦਾ, ਕਿਉਂਕਿ ਸਵੇਰੇ ਸਾਢੇ ਪੰਜ ਵਜੇ ਜਦ ਸਮਰਾਲਾ ਦੇ ਕੋਲ ਪੈਂਦਾ ਪਿੰਡ ਹਰੀਓਂ, ਇਹ ਚੰਡੀਗੜ੍ਹ ਲੁਧਿਆਣਾ ਹਾਈਵੇ ਦੇ ਉੱਤੇ ਹੈ, ਉਹ ਪਿੰਡ ਦੇ ਕੋਲ ਜਾ ਕੇ ਉੱਥੇ ਕਿਸੇ ਨੇ ਉਸ ਨੂੰ ਘੇਰ ਲਿਆ, ਉਸ ਨੂੰ ਗੋਲੀ ਮਾਰ ਦਿੱਤੀ ਤੇ ਉਸ ਦੀ ਗੱਡੀ ਜੋ ਕਿ ਆਲਟੋ ਆਪਣੀ ਚਲਾਉਂਦਾ ਸੀ ਟੈਕਸੀ, ਉਸ ਤੋਂ ਖੋਹ ਕੇ ਫਰਾਰ ਹੋ ਗਿਆ। ਪਰ ਜਦ ਗੋਲੀ ਵੱਜੀ, ਇੱਥੇ ਇੱਕ ਗੱਲ ਹੋਰ ਬੜਾ ਉਰੇ ਮਾਯੂਸ ਕਰਨ ਵਾਲੀ ਹੈ ਤੇ ਭਾਵੁਕ ਕਰਨ ਵਾਲੀ ਵੀ ਹੈ ਕਿ ਰਵੀ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਸੀ, ਉਸਨੇ ਉਦੋਂ ਵੀ ਆਪਣੀ ਫੈਮਿਲੀ ਬਾਰੇ ਸੋਚਿਆ। ਗੋਲੀ ਲੱਗੀ ਹੋਈ ਹੈ ਉਸ ਬੰਦੇ ਨੂੰ ਤੇ ਉਸ ਤੋਂ ਬਾਅਦ ਆਪਣੇ ਘਰਦਿਆਂ ਨੂੰ ਫੋਨ ਕਰਕੇ ਕਹਿੰਦਾ ਕਹਿੰਦਾ ਮੇਰੇ ਗੋਲੀ ਲੱਗ ਗਈ, ਹੁਣ ਮੈਂ ਮਰ ਜਾਊਂਗਾ, ਮੈਂ ਬਚਣਾ ਨਹੀਂ ਹੈ। ਤੇ ਉਦੋਂ ਵੀ ਰੋਂਦੇ ਰੋਂਦੇ ਨੇ ਵਿਚਾਰੇ ਨੇ ਇਹ ਸਾਰੀ ਗੱਲ ਦੱਸੀ ਤੇ ਪਤਨੀ ਨੇ ਬੜਾ ਭਾਵੁਕ ਹੋ ਕੇ ਇਹ ਗੱਲ ਦੱਸੀ ਹੈ ਕਿ ਇਹ ਸਭ ਉਸ ਨਾਲ ਹੋ ਚੁੱਕਿਆ ਹੈ। ਉਸ ਦੀ ਪਤਨੀ ਹੁਣ ਵਿਲਕ ਰਹੀ ਹੈ ਕਿ ਆਖਰਕਾਰ ਇਹ ਸਭ ਹੋ ਕੀ ਗਿਆ, ਕਿਉਂਕਿ ਜਦੋਂ ਉਸ ਨੂੰ ਗੋਲੀ ਲੱਗੀ ਸੀ ਤਾਂ ਉਸਨੇ ਸੋਚਿਆ ਕਿ ਘੱਟੋ ਘੱਟ ਫੈਮਿਲੀ ਨੂੰ ਦੱਸਦਾ, ਮੈਂ ਰਾਤ ਵੇਲੇ ਉਹਨਾਂ ਨੂੰ ਇਹ ਗੱਲ ਤਾਂ ਦੱਸਤੀ ਸੀ ਕਿ ਉੱਥੇ ਜਾ ਰਿਹਾ, ਉਹ ਫਿਕਰ ਕਰਨਗੇ ਤੇ ਐਸੇ 'ਚ ਹੋ ਸਕਦਾ ਹੈ ਮਦਦ ਦੇ ਲਈ ਪਹੁੰਚ ਪਾਣ, ਜਾਂ ਘੱਟੋ ਘੱਟ ਉਹਨੂੰ ਮਰਨ ਦਾ ਤਾਂ ਪਤਾ ਲੱਗ ਗਿਆ ਸੀ ਕਿ ਹੁਣ ਬਚਦਾ ਨਹੀਂ, ਆਖਰੀ ਉਸਦੇ ਜੋ ਦਰਸ਼ਨ ਨੇ ਉਸਦੀ ਲਾਸ਼ ਤਾਂ ਪਰਿਵਾਰ ਤੱਕ ਪਹੁੰਚ ਜਾਏਗੀ। ਇਹ ਸਾਰਾ ਮਾਮਲਾ ਸਾਹਮਣੇ ਆਇਆ, ਆਪਣੇ ਆਪ 'ਚ ਸਵਾਲ ਖੜੇ ਕਰਦਾ, ਬੜਾ ਗੁੱਸਾ ਵੀ ਆਉਂਦਾ ਇਸ ਤਰੀਕੇ ਦੀ ਘਟਨਾ ਸੁਣ ਕੇ ਕਿ ਆਖਰਕਾਰ ਉਹ ਲੋਕ ਜੋ ਮਿਹਨਤ ਕਰਦੇ ਨੇ, ਮਿਹਨਤ ਮੁਸ਼ੱਕਤ ਕਰਕੇ ਆਪਣੀ ਰੋਜ਼ੀ ਰੋਟੀ ਕਮਾਉਣਾ ਚਾਹੁੰਦੇ ਨੇ, ਕੁਝ ਲੋਕ ਜੋ ਖੁਦ ਕੋਈ ਕੰਮ ਨਹੀਂ ਕਰਦੇ ਪਰ ਲੁੱਟ ਦੇ ਸਹਾਰੇ ਲੋਕਾਂ ਦੇ ਪਰਿਵਾਰ ਉਜਾੜਨ ਦੇ ਵਿੱਚ ਲੱਗੇ ਹੋਏ ਨੇ।
ਹਾਲਾਂਕਿ ਇਹ ਮਾਮਲਾ ਹੁਣ ਕੇਵਲ ਲੁੱਟ ਦਾ ਹੀ ਹੈ ਜਾਂ ਫਿਰ ਇਸ ਦੇ ਵਿੱਚ ਐਂਗਲ ਕੁਝ ਹੋਰ ਵੀ ਹੈ, ਇਸ ਨੂੰ ਲੈ ਕੇ ਤਫਤੀਸ਼ ਕੀਤੀ ਜਾ ਰਹੀ ਹੈ। ਪਰ ਪਹਿਲੀ ਨਜ਼ਰੇ ਤਾਂ ਜਿਸ ਤਰ੍ਹਾਂ ਗੋਲੀ ਮਾਰ ਕੇ ਗੱਡੀ ਲੈ ਕੇ ਫਰਾਰ ਹੋਏ ਨੇ, ਮਾਮਲਾ ਲੁੱਟ ਦਾ ਹੀ ਲੱਗ ਰਿਹਾ, ਕਿਉਂਕਿ ਕੁਝ ਐਸੇ ਗਿਰੋਹ ਨੇ ਜੋ ਕਿ ਟੈਕਸੀ ਚਾਲਕਾਂ ਨੂੰ ਸ਼ਿਕਾਰ ਬਣਾਉਂਦੇ ਨੇ, ਕਿਉਂਕਿ ਉਹ ਜਾਣਦੇ ਨੇ ਕਿ ਟੈਕਸੀ ਚਾਲਕ ਗੱਡੀ ਦੇ ਵਿੱਚ ਇਕੱਲੇ ਹੋਣਗੇ ਤਾਂ ਐਸੇ ਦੇ ਵਿੱਚ ਬਚਾਅ ਨਹੀਂ ਕਰ ਪਾਉਣਗੇ ਆਪਣਾ, ਤੇ ਉਹਨਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਐਸਾ ਹੀ ਮਾਮਲਾ ਪਹਿਲਾਂ ਵੀ ਚੰਡੀਗੜ੍ਹ 'ਚ ਸਾਹਮਣੇ ਆਇਆ ਸੀ, ਜਿੱਥੇ ਇੱਕ ਟੈਕਸੀ ਵਾਲੇ ਨੂੰ ਬੁਰੀ ਤਰੀਕੇ ਦੇ ਨਾਲ ਵੱਢ ਟੁੱਕ ਕੇ ਸੁੱਟ ਗਏ ਸੀ, ਉਸ ਦੀ ਬੁਰੇ ਤਰੀਕੇ ਨਾਲ ਲਾਸ਼ ਮਿਲੀ ਸੀ ਕੱਟੀ ਵੱਢੀ ਹੋਈ। ਤੇ ਐਸੇ 'ਚ ਹੁਣ ਇਸ ਪੂਰੇ ਮਾਮਲੇ 'ਚ ਪਰਿਵਾਰ ਦੇ ਨਾਲ ਜਦ ਗੱਲ ਕੀਤੀ ਹੈ, ਕੀ ਕੁਝ ਉਹਨਾਂ ਦੱਸਿਆ ਤੇ ਉਸ ਫੋਨ ਦੇ ਬਾਰੇ ਇਸ ਪਤਨੀ ਨੇ ਜੋ ਦੱਸਿਆ, ਇੱਕ ਵਾਰ ਤੁਸੀਂ ਵੀ ਸੁਣੋ।
क्या नाम है आपका जी?
पिंकी।
क्या बात हुई है आपके मेरे पति की डेड बॉडी मिली है, क्या बात?
कुछ भी बात नहीं हुई है, वो कल सवारी लेके निकले थे, कहते लुधियाना के लिए, और क्या नाम, फिर वो
हाँ।
यहाँ पे आए होंगे, जाते टाइम किसी ने कर दी वारदात। फोन पे सिर्फ ये बोल रहे थे कि क्या नाम लेते हैं, मेरा एक्सीडेंट, वो किसी ने गोली मार दी कि मैं मर जाऊंगा, मैं मर जाऊंगा, मैं मरने वाला हूँ, बस यही बोल रहे थे।
हाँ। किसी साथ कोई रंजिश वगैरह थी आपको पता?
नहीं, किसी के साथ कुछ भी नहीं था इनका, ये तो किसी को तू भी नहीं बोलते, कुछ भी बात नहीं थी।
क्या नाम है आपका जी?
जय कुमार सर।
क्या बात हुई है आपके जो बेटे की डेड बॉडी मिली है?
सर, मेरा लड़का तीन चार महीने से करीबन गाड़ी चला रहा था ओवर, और सर रात से लुधियाने की बुकिंग मिली, मेरे पास फ़ोन आया चार बजे सर। बहुत परेशान था मेरा बेटा, अकेला ही बेटा है मेरा। और सर सवा चार बजे ने बात करी क्या मैं किसी ने गोली मार दी पापा। और सर इतनी बात हुई मेरी, मैंने दस मिनट के बाद फ़ोन करा, क्या बाबू तू है कहाँ सी? करा मैं लोकेशन भेज रहा, लोकेशन भेज दी मेरे पास सर। फिर का सर फिर फोन नहीं उठा सर, फिर तो सर
कोई दुश्मनी वगैरह लगती है किसी के साथ?
किसी का सर कुछ नहीं है, किसी का भी, मेरी साथ भी नहीं, भाई के साथ भी नहीं, बच्चे के भी नहीं।
कोई इसकी शादी हो गई थी जी?
शादी होगी सर, डेढ़ साल हुआ, दिसंबर में हुई थी पिछले।
कौन सी गाड़ी चलाता था ये?
वो थी सर अल्टो।
ऑल्टो चलाता।
और चार महीने हुई है सर।
कितनी देर से चलाता था? या कोई रंजिश वगैरह कुछ नहीं थी?
ना जी, घर में नहीं कुछ भी ऐसा, अकेला ही बैठा मेरा।
अब आप क्या मांग कर रहे हो प्रशासन से? सर क्या डेड बॉडी मिली है, ਦੱਸਿਆ ਜਾ ਰਿਹਾ ਗੋਲੀਆਂ ਲੱਗੀਆਂ, ਕੀ ਮਾਮਲਾ ਹੈ?
ਹਾਂਜੀ ਹਾਂਜੀ। ਇਹ ਸਾਨੂੰ ਸਵੇਰੇ ਵਕਤ ਹੀ ਜਿਹੜੀ ਇਨਫੋਰਮੇਸ਼ਨ ਆਈ ਸੀ, ਅਸੀਂ ਮੌਕੇ 'ਤੇ ਵੀ ਜਿਹੜੀ ਸਪੋਟ 'ਤੇ ਆ ਗਏ ਸੀ। ਇਹ ਬੱਚਾ ਜਿਹੜਾ ਰਵੀ ਕੁਮਾਰ ਸੀ, ਇਹ ਟੈਕਸੀ ਵੇਲ ਚਲਾਉਂਦਾ ਸੀ, ਚੰਡੀਗੜ੍ਹੋਂ ਇਹ ਟੈਕਸੀ ਸਵਾਰੀ ਮੇਰੇ ਖਿਆਲ ਲੈ ਗਿਆ ਲੁਧਿਆਣੇ ਵਾਸਤੇ ਬੁੱਕ ਹੋਇਆ ਸੀ। ਇਹਦੀ ਜਿਹੜੀ ਵਾਪਸੀ ਦੇ ਆਉਂਦਿਆਂ ਡੈੱਡ ਬੋਡੀ ਨੇ ਆਪਣੇ ਪਰਿਵਾਰ ਨੂੰ ਫੋਨ ਕੀਤਾ ਸੀ, ਮੇਰੇ ਕਹਿੰਦਾ ਗੋਲੀ ਮਾਰਤੀ ਹੈ। ਵਾਈ ਸ਼ੂਟਿੰਗ ਜਿਹੜਾ ਇਹਦਾ ਮਰਡਰ ਹੋਇਆ, ਉਹਦਾ ਅਸੀਂ ਕੇਸ ਰਜਿਸਟਰਡ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਹੜੇ ਮੁਲਜ਼ਮ ਹੈ, ਛੇਤੀ ਹੀ ਇਹ ਸਲਾਖਾਂ ਪਿੱਛੇ ਦੇ।
ਸਰ ਲੱਗ ਕੀ ਰਿਹਾ ਵੈਸੇ, ਕੀ ਸਾਹਮਣੇ ਜਾ ਰਿਹਾ, ਕੀ ਕੰਮ ਹੋ ਸਕਦਾ ਟੈਕਸੀ ਚੁੱਕ ਕੇ ਲੈ
ਅਜੇ ਦਾ ਅਜੇ ਦਾ ਤਫਤੀਸ਼ ਦਾ ਪਾਰਟ ਹੀ ਆ, ਅੱਡ ਅੱਡ ਡਿਵੀਜ਼ਨ ਦੇ ਅਸੀਂ ਕੰਮ ਕਰ ਰਹੇ।